ਚਲੋ ਦੇ ਦਿਓ। ਸਰ, ਇਹ ਫਾਰਮਰ ਇਹ ਵੀ ਦੂਜੇ ਫਾਰਮਰ ਨੇ।
ਤੁਹਾਡਾ Thank you. ਜ਼ਿਮੀਂਦਾਰ ਭਰਾ ਵੀ ਪਰਾਲੀ ਸਾੜਨ ਦੇ ਕੋਈ ਇੱਛੁਕ ਨਹੀਂ ਹਨ। ਉਹਨਾਂ ਦੀ ਇਹ ਮਜਬੂਰੀ ਹੈ, ਉਹਨਾਂ ਦੇ ਕੋਲ ਕੋਈ ਸੋਲਿਡ ਹੱਲ ਨਹੀਂ ਹੈ। ਤੋ ਮੇਰੇ ਨਾਲ ਵਾਈਸ ਚਾਂਸਲਰ ਸਾਹਿਬ PAU ਦੇ ਖੜ੍ਹੇ ਨੇ, ਡਾਇਰੈਕਟਰ ਰਿਸਰਚ ਜੀ ਖੜ੍ਹੇ ਨੇ, ਇਹਨਾਂ ਨੇ ਤੇ ਡਾਕਟਰ ਗਿੱਲ ਇੱਥੇ ਖੜ੍ਹੇ ਨੇ। ਇਹਨਾਂ ਨੇ ਸਾਰਿਆਂ ਨੇ ਮਿਲ ਕੇ ਪਿਛਲੇ 2-3 ਸਾਲ ਪਹਿਲਾਂ ਇੱਕ ਬੜਾ ਵਧੀਆ ਸੋਲਿਊਸ਼ਨ ਕੱਢਿਆ ਹੈ ਸਰਫੇਸ ਸੀਡਰ ਦਾ। ਤੋ ਉਹਦਾ ਤਜਰਬਾ ਇਹਨਾਂ ਨੇ ਪਹਿਲੇ ਸਾਲ ਕੁਝ ਖੇਤਾਂ 'ਚ ਕੀਤਾ, ਪਿਛਲੇ ਸਾਲ ਇਹਨਾਂ ਨੇ ਕਾਫੀ ਲਾਰਜ ਸਕੇਲ ਤੇ ਕੀਤਾ। ਤਾਂ ਉਹਦੇ ਕੀ ਸਿੱਟੇ ਨਿਕਲੇ ਹਨ, ਉਹ ਮੈਂ ਦੇਖਣ ਆਇਆ ਸੀ ਇੱਥੇ ਪਿੰਡ ਵਿੱਚ ਤੇ ਜ਼ਿਮੀਂਦਾਰਾਂ ਨਾਲ ਗੱਲਬਾਤ ਕਰਨ ਆਇਆ ਸੀ। ਤੋ ਇਸ ਦੀ ਬਹੁਤ ਅੱਛੀ ਫੀਡਬੈਕ ਜ਼ਿਮੀਂਦਾਰ ਭਰਾ ਸਰਦਾਰ ਸਾਹਿਬ ਨੇ ਦਿੱਤੀ ਹੈ, ਜਿਨ੍ਹਾਂ ਨੇ ਲਗਾਈ ਸੀ ਸਰਫੇਸ ਸੀਡਰ ਦੇ ਨਾਲ ਕਣਕ। ਸਭ ਤੋਂ ਪਹਿਲਾਂ ਤਾਂ ਇਹ ਦੱਸਦੇ ਨੇ ਕਿ ਜਿਹੜਾ ਨਾਰਮਲ ਹੈਪੀ ਸੀਡਰ ਵਗੈਰਾ ਹੈ, ਉਹਦੇ ਵਿੱਚ ਆਪਾਂ ਨੂੰ ਟਰੈਕਟਰ 50 ਹਾਰਸ ਪਾਵਰ ਦਾ ਜਾਂ ਵੱਡਾ ਟਰੈਕਟਰ ਚਾਹੀਦਾ ਹੁੰਦਾ ਹੈ। ਇਹ ਜਿਹੜਾ ਸਰਫੇਸ ਸੀਡਰ ਹੈਗਾ, ਇਹਦੇ ਵਿੱਚ ਜਿਹੜਾ ਅਮੂਮਨ ਪੰਜਾਬ 'ਚ ਜ਼ਿਆਦਾਤਰ ਟਰੈਕਟਰ ਨੇ 40 ਹਾਰਸ ਪਾਵਰ ਦੇ, ਉਹਨਾਂ ਦੇ ਨਾਲ ਹੀ ਇਹਦੇ ਵਿੱਚ ਕਣਕ ਦੀ ਬਿਜਾਈ ਹੋ ਜਾਂਦੀ ਹੈ। ਜ਼ਿਮੀਂਦਾਰ ਸਾਹਿਬ ਦੱਸ ਰਹੇ ਨੇ ਕਿ ਇਹਨਾਂ ਦਾ ਤਾਂ ਇੱਕ ਕਿੱਲੇ ਵਿੱਚ ਸਿਰਫ 300 ਰੁਪਏ ਦਾ ਖਰਚਾ ਲੱਗਿਆ ਕਣਕ ਬੀਜਣ ਦੇ ਵਿੱਚ। ਪਰਾਲੀ ਕੱਢਣ, ਕਿਉਂਕਿ ਪਰਾਲੀ ਨੂੰ ਕੱਢਿਆ ਨਹੀਂ ਗਿਆ, ਪਰਾਲੀ ਨੂੰ ਮਲਚ ਕਰ ਦਿੱਤਾ ਗਿਆ ਉਸੇ ਸਰਫੇਸ ਸੀਡਰ ਨੇ, ਕੋਈ ਸਾੜਨ ਦੀ ਲੋੜ ਨਹੀਂ ਪਈ। ਜੇ ਹੈਪੀ ਸੀਡਰ ਜਾਂ ਕੋਈ ਹੋਰ ਯੂਜ਼ ਕੀਤਾ ਹੁੰਦਾ ਤਾਂ ਇਹਨਾਂ ਦਾ ਖਰਚਾ 2500 ਰੁਪਇਆ ਏਕੜ ਹੋਣਾ ਸੀ, ਇਸ 'ਚ ਸਿਰਫ 300, ਮੈਂ ਕਹਿੰਦਾ 500 ਵੀ ਲੱਗਿਆ ਹੋਵੇ ਤਾਂ ਵੀ 2000 ਦੀ ਬਚਤ ਹੈ। ਤੇ ਜੇ ਪਰਾਲੀ